ਤੁਸੀਂ ਦੇਖ ਰਹੇ ਹੋ Punjab Tak ਤੇ ਇਸ ਵੇਲੇ ਅਸੀਂ ਤੁਹਾਨੂੰ ਵੱਡਾ ਅਪਡੇਟ ਦੇਣ ਜਾ ਰਹੇ ਹਾਂ, ਜਿਸ ਦੀ ਸਾਰਿਆਂ ਨੂੰ ਉਡੀਕ ਸੀ। ਸਾਰੇ ਜਾਣਨਾ ਚਾਹੁੰਦੇ ਸੀਗੇ ਕਿ seat wise seat exit poll ਦੇ ਵਿੱਚ ਕੀ ਕੁਝ ਸਾਹਮਣੇ ਆ ਰਿਹਾ ਹੈ ਤੇ ਪੰਜਾਬ ਦੀਆਂ 13 ਦੀਆਂ 13 ਸੀਟਾਂ ਦੇ ਕੱਲਾ ਕੱਲਾ ਅਸੀਂ ਤੁਹਾਨੂੰ ਸਾਰਾ ਕੁਝ ਦੱਸਾਂਗੇ ਕਿ ਐਗਜ਼ਿਟ ਪੋਲ ਦੇ ਵਿੱਚ ਕਿਹੜਾ ਉਮੀਦਵਾਰ ਸਟਰੋਂਗ ਮੰਨਿਆ ਜਾ ਰਿਹਾ, 13 ਦੀਆਂ 13 ਸੀਟਾਂ ਦੇ ਉੱਤੇ ਕਿਹੜੀ ਪਾਰਟੀ ਜਿਹੜੀ ਸਟਰੋਂਗ ਮੰਨੀ ਜਾ ਰਹੀ ਹੈ, ਜਿਹੜੇ ਕੱਲ ਰਿਜ਼ਲਟ ਆਣਗੇ ਉਹਨਾਂ ਦੇ ਵਿੱਚ ਉਹਨਾਂ ਨੂੰ ਜਿੱਤ ਮਿਲ ਸਕਦੀ ਹੈ। ਮੇਰੇ ਨਾਲ ਮੇਰੇ ਸਹਿਯੋਗੀ ਅਰਸ਼ਦੀਪ ਨੇ। ਅਰਸ਼ਦੀਪ, ਕੀ ਕੁਝ ਹੁਣ ਸਾਹਮਣੇ ਆਇਆ ਕਿ ਜਿਸ ਦੀ ਸਾਰਿਆਂ ਨੂੰ ਉਡੀਕ ਸੀ? ਸਾਨੂੰ ਕਮੈਂਟਸ ਵੀ ਆ ਰਹੇ ਸੀਗੇ ਕਿ ਤੁਸੀਂ ਸੀਟ ਬਾਈ ਸੀਟ ਸਾਰਾ ਡਾਟਾ ਦੱਸੋ ਤੇ ਉਹ ਸੀਟ ਬਾਈ ਸੀਟ ਸਾਰਾ ਡਾਟਾ ਆ ਚੁੱਕਾ ਹੈ। ਸਟਾਰਟਿੰਗ ਕਰਦੇ ਹਾਂ।
ਬਿਲਕੁਲ, ਇੰਡੀਆ ਟੁਡੇ ਦੇ ਐਗਜ਼ਿਟ ਪੋਲ ਦੀ ਗੱਲ ਕਰੀਏ ਤੇ ਇਸ ਮੁਤਾਬਕ ਸੀਟਾਂ ਤਾਂ ਪਹਿਲਾਂ ਹੀ ਦੇ ਦਿੱਤੀਆਂ ਗਈਆਂ ਸੀ, ਜਿਸ ਵਿੱਚ ਕਾਂਗਰਸ ਜੋ ਹੈ ਸਭ ਤੋਂ ਵੱਡੀ ਪਾਰਟੀ ਪੰਜਾਬ 'ਚ ਬਣਦੀ ਵਿਖਾਈ ਦਿੱਤੀ।
ਹੂੰ ਜੀ ਹੂੰ
ਸੋ ਸੀਟ ਬਾਈ ਸੀਟ ਗੱਲ ਕਰੀਏ, ਕਿਹੜੀ ਸੀਟ ਤੇ ਕੌਣ ਉਮੀਦਵਾਰ ਸਭ ਤੋਂ ਜ਼ਿਆਦਾ ਸਟਰੋਂਗ ਹੈ, ਤਾਂ ਸਭ ਤੋਂ ਪਹਿਲਾਂ ਅਸੀਂ ਅੰਮ੍ਰਿਤਸਰ ਚੱਲਦੇ ਹਾਂ।
ਹੂੰ ਬਿਲਕੁਲ।
ਇੱਥੇ ਗੁਰਜੀਤ ਸਿੰਘ ਔਜਲਾ ਜੋ ਨੇ ਉਹ ਅਜੇ ਫਿਲਹਾਲ ਸਭ ਤੋਂ ਸਟਰੋਂਗ ਮੰਨੇ ਜਾ ਰਹੇ ਨੇ, ਉਹਨਾਂ ਦੇ ਚਾਂਸਸ ਜ਼ਿਆਦਾ ਨੇ।
ਹੂੰ ਹੂੰ
ਜੋ ਸਾਡੇ ਰਿਪੋਰਟਰ ਵੀ ਨੇ, ਜੋ ਉੱਥੇ ਇਹਨਾਂ ਗਰਾਊਂਡ ਤੇ ਜੋ ਇਹਨਾਂ ਚੋਣਾਂ ਨੂੰ ਕਵਰ ਵੀ ਕਰ ਰਹੇ, ਅਸੀਂ ਵੀ ਜਿੰਨਾ ਦੇਖਿਆ, ਗੁਰਜੀਤ ਸਿੰਘ ਔਜਲਾ ਦਾ ਪਲੜਾ ਭਾਰੀ ਕਿਹਾ ਜਾ ਰਿਹਾ ਕੁਲਦੀਪ ਸਿੰਘ ਧਾਲੀਵਾਲ ਦੇ ਨਾਲੋਂ।
ਜੀ ਹੂੰ ਹੂੰ
ਸੋ ਇੰਡੀਆ ਟੁਡੇ ਦਾ ਜੋ ਐਗਜ਼ਿਟ ਪੋਲ ਹੈ ਉਹ ਦੱਸ ਰਿਹਾ ਕਿ ਅੰਮ੍ਰਿਤਸਰ ਸੀਟ ਤੇ ਸਭ ਤੋਂ ਸਟਰੋਂਗ ਕੈਂਡੀਡੇਟ ਜੋ ਨੇ ਉਹ ਗੁਰਜੀਤ ਸਿੰਘ ਔਜਲਾ ਨੇ।
ਹੂੰ ਹੂੰ
ਸਭ ਤੋਂ ਇੰਟਰਸਟਿੰਗ ਸੀਟ ਹੈ ਖਡੂਰ ਸਾਹਿਬ ਦੀ ਸੀਟ, ਤੇ ਇੱਥੇ ਇਹ ਕਿਹਾ ਜਾ ਰਿਹਾ ਕਿ ਅੰਮ੍ਰਿਤਪਾਲ ਸਿੰਘ ਜਿੱਤ ਸਕਦੇ ਨੇ।
ਜੀ ਹੂੰ ਹੂੰ
ਗਰਾਊਂਡ ਤੋਂ ਵੀ ਇੰਜ ਦੀਆਂ ਖਬਰਾਂ ਆ ਰਹੀਆਂ ਨੇ, ਅਪਡੇਟਸ ਇੰਜ ਦੇ ਆ ਰਹੇ ਨੇ, ਪਰ ਜੋ ਇੰਡੀਆ ਟੁਡੇ ਦਾ ਐਗਜ਼ਿਟ ਪੋਲ ਹੈ ਉਹ ਇਹ ਕਹਿ ਰਿਹਾ ਹੈ ਕਿ ਖਡੂਰ ਸਾਹਿਬ ਦੀ ਸੀਟ ਤੇ ਕੁਲਬੀਰ ਸਿੰਘ ਜ਼ੀਰਾ ਸਭ ਤੋਂ ਸਟਰੋਂਗ ਨੇ।
ਹੂੰ
ਸੋ ਇਹਨਾਂ ਦਾ ਐਗਜ਼ਿਟ ਪੋਲ ਹੈ, ਹਾਲਾਂਕਿ ਕੁਝ ਲੋਕ ਇਤਫਾਕ ਨਹੀਂ ਰੱਖਣਗੇ, ਠੀਕ ਹੈ, ਕੱਲ ਨਤੀਜੇ ਵੀ ਆ ਜਾਣਗੇ ਤੇ ਕੱਲ ਪਤਾ ਲੱਗ ਜਾਏਗਾ।
ਹੂੰ ਬਿਲਕੁਲ।
ਅਗਲੀ ਸੀਟ ਦੀ ਗੱਲ ਕਰਦੇ ਹਾਂ ਬਠਿੰਡਾ ਦੀ। ਹਰਸਿਮਰਤ ਕੌਰ ਬਾਦਲ ਸ਼੍ਰੋਮਣੀ ਅਕਾਲੀ ਦਲ ਦੇ ਕੈਂਡੀਡੇਟ ਨੇ। ਪਿਛਲੀ ਵਾਰ ਵੀ 2019 ਚ ਵੀ ਐਮਪੀ ਬਣਦੇ ਨੇ ਤੇ 2024 ਚ ਵੀ ਐਮਪੀ ਬਣ ਸਕਦੇ ਨੇ, ਕਿਉਂਕਿ ਇਸ ਐਗਜ਼ਿਟ ਪੋਲ ਦੇ ਮੁਤਾਬਕ ਇਹ ਸਭ ਤੋਂ ਸਟਰੋਂਗ ਮੰਨੇ ਜਾ ਰਹੇ ਨੇ।
ਹੂੰ ਹੂੰ
ਹਾਲਾਂਕਿ ਕਈ ਤਰ੍ਹਾਂ ਦੀਆਂ ਅਪਡੇਟਸ ਆ ਰਹੀਆਂ ਨੇ ਕਿ ਹਰਸਿਮਰਤ ਕੌਰ ਬਾਦਲ ਦੇ ਲਈ ਵੀ ਇਹ ਸੀਟ ਕੱਢਣੀ ਇੰਨੀ ਸੌਖੀ ਨਹੀਂ ਹੈ, ਪਰ ਫਿਰ ਵੀ ਜੋ ਇੰਡੀਆ ਟੁਡੇ ਦਾ ਐਗਜ਼ਿਟ ਪੋਲ ਹੈ ਉਸ ਮੁਤਾਬਕ ਹਰਸਿਮਰਤ ਕੌਰ ਬਾਦਲ ਸਭ ਤੋਂ ਸਟਰੋਂਗ ਨੇ।
ਜੀ ਹੂੰ ਹੂੰ
ਫਰੀਦਕੋਟ ਤੋਂ ਹੰਸ ਰਾਜ ਹੰਸ ਦਾ ਨਾਮ, ਬੀਜੇਪੀ ਦੇ ਜੋ ਕੈਂਡੀਡੇਟ ਨੇ ਉਹ ਸਭ ਤੋਂ ਸਟਰੋਂਗ ਮੰਨੇ ਜਾ ਰਹੇ ਨੇ।
ਹੂੰ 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 ਬਿਲਕੁਲ।
ਹਾਲਾਂਕਿ ਉਹਨਾਂ ਦਾ ਬਹੁਤ ਵਿਰੋਧ ਵੀ ਹੋਇਆ ਹੈ, ਪਰ ਇੰਡੀਆ ਟੁਡੇ ਐਗਜ਼ਿਟ ਪੋਲ ਜੋ ਹੈ ਉਹ ਇਹ ਕਹਿ ਰਿਹਾ ਹੰਸ ਰਾਜ ਹੰਸ ਫਰੀਦਕੋਟ ਤੇ ਸਭ ਤੋਂ ਸਟਰੋਂਗ ਨੇ।
ਹੂੰ ਹੂੰ ਹੂੰ
ਫਤਿਹਗੜ੍ਹ ਸਾਹਿਬ ਤੋਂ ਅਮਰ ਸਿੰਘ ਕਾਂਗਰਸ ਦੇ ਕੈਂਡੀਡੇਟ ਇਹ ਸਟਰੋਂਗ ਦੱਸੇ ਜਾ ਰਹੇ ਨੇ। ਫਿਰੋਜ਼ਪੁਰ ਤੋਂ ਗੁਰਮੀਤ ਸਿੰਘ ਸੋਢੀ ਬੀਜੇਪੀ ਦੇ ਕੈਂਡੀਡੇਟ ਇਹ ਸਟਰੋਂਗ ਦੱਸੇ ਜਾ ਰਹੇ ਨੇ।
ਹੂੰ
ਗੁਰਦਾਸਪੁਰ ਤੋਂ ਸੁਖਜਿੰਦਰ ਸਿੰਘ ਰੰਧਾਵਾ ਦਾ ਨਾਮ ਵੀ ਚੱਲ ਰਿਹਾ ਹੈ, ਪਰ ਇੰਡੀਆ ਟੁਡੇ ਦਾ ਐਗਜ਼ਿਟ ਪੋਲ ਇਹ ਕਹਿ ਰਿਹਾ ਹੈ ਕਿ ਦਿਨੇਸ਼ ਬੱਬੂ ਬੀਜੇਪੀ ਦੇ ਜੋ ਕੈਂਡੀਡੇਟ ਨੇ ਉਹ ਸਭ ਤੋਂ ਸਟਰੋਂਗ ਨੇ।
ਹੂੰ ਹੂੰ ਹੂੰ
ਹੁਸ਼ਿਆਰਪੁਰ ਤੋਂ ਯਾਮਿਨੀ ਗੋਮਰ ਜੋ ਨੇ ਉਹ ਕਾਂਗਰਸ ਦੇ ਕੈਂਡੀਡੇਟ ਸਟਰੋਂਗ ਮੰਨੇ ਜਾ ਰਹੇ ਨੇ।
ਹੂੰ
ਜਲੰਧਰ ਤੋਂ ਚਰਨਜੀਤ ਸਿੰਘ ਚੰਨੀ ਸਟਰੋਂਗ ਮੰਨੇ ਜਾ ਰਹੇ ਨੇ।
ਹੂੰ
ਪਟਿਆਲਾ ਤੋਂ ਡਾਕਟਰ ਧਰਮਵੀਰ ਗਾਂਧੀ, ਅਨੰਦਪੁਰ ਸਾਹਿਬ ਤੋਂ ਵਿਜੇਂਦਰ ਸਿੰਗਲਾ ਸਟਰੋਂਗ ਮੰਨੇ ਜਾ ਰਹੇ ਨੇ ਕਾਂਗਰਸ ਦੇ ਕੈਂਡੀਡੇਟ।
ਜੀ ਹੂੰ
ਲੁਧਿਆਣਾ ਤੋਂ ਰਵਨੀਤ ਸਿੰਘ ਬਿੱਟੂ ਬੀਜੇਪੀ ਦੇ ਕੈਂਡੀਡੇਟ ਇਹ ਇਸ ਐਗਜ਼ਿਟ ਪੋਲ ਦੇ ਮੁਤਾਬਕ ਸਟਰੋਂਗ ਮੰਨੇ ਜਾ ਰਹੇ ਨੇ।
ਹੂੰ ਹੂੰ
ਤੇ ਸੰਗਰੂਰ ਤੋਂ ਗੁਰਮੀਤ ਸਿੰਘ ਮੀਤ ਹੇਅਰ ਆਮ ਆਦਮੀ ਪਾਰਟੀ ਦੇ ਕੈਂਡੀਡੇਟ, ਇਹ ਸਟਰੋਂਗ ਮੰਨੇ ਜਾ ਰਹੇ ਨੇ। ਸੋ ਜੋ ਹੁਣ 13 ਸੀਟਾਂ ਦਾ ਹਾਲ ਦੱਸਿਆ, ਇਸ ਮੁਤਾਬਕ, ਇਸ ਐਗਜ਼ਿਟ ਪੋਲ ਦੇ ਮੁਤਾਬਕ 7 ਸੀਟਾਂ ਕਾਂਗਰਸ ਨੂੰ ਜਾ ਸਕਦੀਆਂ ਨੇ। ਅਗਰ ਮਜ਼ਬੂਤ ਉਮੀਦਵਾਰਾਂ ਦੀ ਗੱਲ ਕਰੀਏ, ਆਮ ਆਦਮੀ ਪਾਰਟੀ ਨੂੰ ਇੱਕ ਸੀਟ, ਸ਼੍ਰੋਮਣੀ ਅਕਾਲੀ ਦਲ ਨੂੰ ਇੱਕ ਸੀਟ ਤੇ ਬੀਜੇਪੀ ਨੂੰ 4 ਸੀਟਾਂ ਜਾ ਸਕਦੀਆਂ ਨੇ। ਪਰ ਹਾਲਾਂਕਿ ਇਹ ਇੰਡੀਆ ਟੁਡੇ ਦਾ ਐਗਜ਼ਿਟ ਪੋਲ ਹੈ, ਇਸ ਬਾਰੇ ਹੁਣ ਅਸੀਂ ਜ਼ਿਆਦਾ ਟਿੱਪਣੀ ਨਹੀਂ ਕਰਾਂਗੇ, ਲੋਕ ਵੀ ਤਰ੍ਹਾਂ ਤਰ੍ਹਾਂ ਦੇ ਕਮੈਂਟ ਕਰਨਗੇ।
ਬਿਲਕੁਲ।
ਕੱਲ ਦਾ ਇੰਤਜ਼ਾਰ ਅਸੀਂ ਕਰਾਂਗੇ। ਬਾਕੀ ਦੇਖਦੇ ਆ ਕਿ ਪੰਜਾਬ ਦੀਆਂ 13 ਸੀਟਾਂ ਤੇ ਹਾਲ ਕੀ ਰਹਿੰਦਾ ਤੇ ਜੋ ਇਹ ਐਗਜ਼ਿਟ ਪੋਲ ਕਹਿ ਰਿਹਾ ਹੈ, ਇਹ ਕਿੰਨਾ ਸੱਚ ਸਾਬਿਤ ਹੁੰਦਾ, ਕਿੰਨਾ ਐਗਜ਼ੈਕਟ ਸਾਬਿਤ ਹੁੰਦਾ, ਇਹ ਦੇਖਦੇ ਆ ਕੱਲ।
ਬਿਲਕੁਲ, ਸੋ ਤੁਸੀਂ ਸੁਣਿਆ ਕਿਵੇਂ 13 ਦੀਆਂ 13 ਸੀਟਾਂ ਦੇ ਉੱਤੇ ਕਾਂਗਰਸ ਨੂੰ ਚੜ੍ਹਤ ਮਿਲਦੀ ਹੋਈ ਦਿਖਾਈ ਦੇ ਰਹੀ ਹੈ ਤੇ ਜਿਹੜੀਆਂ ਹੌਟ ਸੀਟ ਮੰਨੀਆਂ ਜਾ ਰਹੀਆਂ ਸੀਗੀਆਂ, ਸੋਸ਼ਲ ਮੀਡੀਆ ਤੇ ਉਹਨਾਂ ਦਾ ਪ੍ਰਚਾਰ ਹੋ ਰਿਹਾ ਸੀਗਾ, ਖਡੂਰ ਸਾਹਿਬ ਦੀ ਜੇ ਮੈਂ ਸਭ ਤੋਂ ਪਹਿਲਾਂ ਗੱਲ ਕਰਾਂ ਤਾਂ ਇਸ ਐਗਜ਼ਿਟ ਪੋਲ ਦੇ ਵਿੱਚ ਅੰਮ੍ਰਿਤਪਾਲ ਦੀ ਹਾਰ ਹੁੰਦੀ ਹੋਈ ਦਿਖਾਈ ਦੇ ਰਹੀ ਹੈ ਤੇ ਦੂਸਰੇ ਪਾਸੇ ਸੁਖਪਾਲ ਖਹਿਰਾ ਦੀ ਜੇ ਗੱਲ ਕਰ ਲਈਏ ਸੰਗਰੂਰ ਤੋਂ, ਤੇ ਉੱਥੇ ਮੀਤ ਹੇਅਰ ਜਿੱਤਦੇ ਦਿਖਾਈ ਦੇ ਰਹੇ ਨੇ, ਸਿਮਰਨਜੀਤ ਸਿੰਘ ਮਾਨ ਵੀ ਹਾਰਦੇ ਹੋਏ ਦਿਖਾਈ ਦੇ ਰਹੇ ਨੇ। ਤੇ ਉਸ ਤੋਂ ਬਾਅਦ ਲੁਧਿਆਣਾ 'ਚ ਪਹੁੰਚੀਏ ਤੇ ਲੁਧਿਆਣਾ ਦੇ ਵਿੱਚ ਰਵਨੀਤ ਬਿੱਟੂ ਅੱਗੇ ਦਿਖਾਈ ਦੇ ਰਹੇ ਨੇ, ਪਰ ਇਹ ਇੰਡੀਆ ਟੁਡੇ ਦਾ, ਐਕਸਿਸ ਮਾਈ ਇੰਡੀਆ ਦਾ ਐਗਜ਼ਿਟ ਪੋਲ ਇਹ ਦੱਸ ਰਿਹਾ ਹੈ ਕੱਲੀ ਕੱਲੀ ਸੀਟ ਦਾ ਉੱਤੇ। ਤੇ ਹੁਣ ਦੇਖਣਾ ਹੋਵੇਗਾ ਕਿ ਕੱਲ ਰਿਜ਼ਲਟ ਆਵੇਗਾ ਤੇ ਕੱਲ ਸਾਰੀਆਂ ਦੀ ਜਿਹੜੀ ਪਿਕਚਰ ਹੈ ਉਹ ਕਲੀਅਰ ਹੋ ਜਾਵੇਗੀ। ਤੇ ਤੁਸੀਂ ਜੁੜੇ ਰਹੋ Punjab Tak ਦੇ ਨਾਲ।